ਸਿੰਘਾਸਣ ਤੇ ਬਿਰਾਜਮਾਨ ਦੋ ਜਹਾਨ ਦੇ ਮਾਲਕ ਨਿਰਗੁਣ ਨਿਰੰਕਾਰ ਨਿਹਕਲੰਕ ਕਲ ਕਲਕੀ ਚੌਵੀਸਾ ਅਵਤਾਰ ਜੀ ਦੇ ਦਰਬਾਰ 'ਚ ਸੁਸ਼ੋਭਿਤ ਬਹੁਤ ਹੀ ਪਿਆਰੀ ਪਰਮ ਸਤਿਕਾਰਯੋਗ ਹਰ ਸੰਗਤ ਜੀਓ, ਨਗਰ ਮੁਹੱਲੇ ਦੇ ਵਿੱਚੋਂ ਆਏ ਬਹੁਤ ਹੀ ਪਿਆਰੇ ਭੈਣ ਤੇ ਭਰਾਵੋ, ਆਪ ਜੀ ਵਡਭਾਗੇ ਹੋ ਕਿ ਇਸ ਸਾਹਿਬ ਦੇ ਦਰਸ ਕਰ ਰਹੇ ਹੋ ਆਪ ਜੀ। ਇਹ ਉਹ ਪ੍ਰਭੂ ਪਰਮੇਸ਼ਰ ਹੈ ਜਿਸ ਦੇ ਆਉਣ ਬਾਰੇ ਚੌਂ ਯੁੱਗਾਂ ਦੇ ਵਿੱਚ ਤੇਈ ਅਵਤਾਰ, ਦਸ ਗੁਰੂ ਸਾਹਿਬਾਨ, ਤਿੰਨ ਪੈਗੰਬਰ ਸਾਹਿਬਾਨ ਇਸ ਮਾਤ ਲੋਕ ਤੇ ਆਏ ਤੇ ਉਹਨਾਂ ਸਾਰਿਆਂ ਨੇ ਹੀ ਆਪਣੇ ਆਪਣੇ ਧਰਮ ਗ੍ਰੰਥਾਂ ਦੇ ਵਿੱਚ ਪੈਸ਼ੀਨ ਗੋਈਆਂ ਦਿੱਤੀਆਂ, ਭਵਿੱਖਬਾਣੀਆਂ ਕੀਤੀਆਂ, ਲੇਖ ਲਿਖਾਏ ਕਿ ਜੋ ਨਿਰਗੁਣ ਨਿਰੰਕਾਰ ਹੈ, ਜਿਸ ਨੂੰ ਅਕਾਲ ਪੁਰਖ ਕਿਹਾ ਜਾਂਦਾ ਹੈ, ਜੋ ਅਬਿਨਾਸੀ ਕਰਤਾ ਹੈ, ਪਾਰ ਬ੍ਰਹਮ ਹੈ, ਜੋ ਸਦਾ ਹੀ ਸੱਚਖੰਡ ਮੁਕਾਮੇ ਹੱਕ ਦੇ ਵਿੱਚ ਵਸਦਾ ਹੈ, ਉਹ ਪ੍ਰਭੂ ਪਰਮੇਸ਼ਰ ਜੀ ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਬਾਅਦ ਮਾਤ ਲੋਕ ਉੱਪਰ ਪ੍ਰਗਟ ਹੋਣਗੇ। ਸੋ ਇਸ ਪ੍ਰਭੂ ਪਰਮੇਸ਼ਰ ਜੀ ਨੇ ਹੁਣ ਉਹਨਾਂ ਸਾਰੇ ਹੀ ਗੁਰ ਅਵਤਾਰ ਪੀਰ ਪੈਗੰਬਰਾਂ ਦੀਆਂ ਪੈਸ਼ੀਨ ਗਈਆਂ ਨੂੰ, ਭਵਿੱਖਬਾਣੀਆਂ ਨੂੰ, ਉਹਨਾਂ ਲੇਖਾਂ ਨੂੰ ਪੂਰਨ ਕਰਦਿਆਂ ਹੋਇਆਂ ਹੁਣ ਕਲਯੁਗ ਅੰਤਮ ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਬਾਅਦ ਮਾਤ ਲੋਕ ਉੱਤੇ ਫੇਰਾ ਪਾਇਆ, ਨਿਰਗੁਣ ਤੋਂ ਸਰਗੁਣ ਬਣ ਕੇ, ਜਿਹਦੇ ਆਪ ਜੀ ਸਿੰਘਾਸਣ ਤੇ ਬਿਰਾਜਮਾਨ ਸਤਸਰੂਪ ਦੇ ਦਰਸ ਕਰ ਰਹੇ ਹੋ ਜੀ। ਇਹ ਪ੍ਰਭੂ ਪਰਮੇਸ਼ਰ ਜੀ ਨੇ ਆ ਕੇ ਹੁਣ ਸਰਬ ਸੰਸਾਰ ਨੂੰ ਇੱਕ ਨਵਾਂ ਨਾਮ ਦਿੱਤਾ, ਜੋ ਆਪ ਜੀ ਨੇ ਹੁਣ ਤੱਕ ਸਰਵਣ ਕਰਿਆ। ਜਿੰਨੇ ਵੀ ਸ਼ਬਦ ਪੜ੍ਹਨ ਵਾਲੇ ਮੇਰੇ ਭੈਣ ਭਰਾ ਆਏ, ਉਹਨਾਂ ਨੇ ਜੈਕਾਰ ਲਗਾਇਆ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਪ੍ਰਭੂ ਪਰਮੇਸ਼ਰ ਜੀ ਨੇ ਆ ਕੇ ਹੁਣ ਸਰਬ ਸੰਸਾਰ ਨੂੰ ਇੱਕ ਨਵਾਂ ਨਾਮ ਦਿੱਤਾ, ਜੋ ਪੰਜ ਵਾਰ ਪੜ੍ਹਿਆ ਜਾਣਾ। ਸੋ ਭਾਵ ਕੀ ਹੈ ਇਸ ਦਾ? ਸੋ ਪਰਮਾਤਮਾ ਹੰਗ ਆਤਮਾ, ਜਿੰਨੇ ਆਪਾਂ ਚੁਰਾਸੀ ਲੱਖ ਜੀਵ ਹਾਂ, ਆਤਮਾਵਾਂ ਹਾਂ, ਉਹ ਜਿਹੜਾ ਪਰਮੇਸ਼ਰ ਹੈ ਸੋ ਹੈ ਜਿਹੜਾ ਹੰਗ ਨੂੰ ਸਮਝਾਉਂਦਾ ਕਿ ਮੇਰੇ ਵਿੱਚ ਕੁਛ ਗੁਣ ਨੇ ਜਿਨ੍ਹਾਂ ਕਰਕੇ ਤੂੰ ਮੈਨੂੰ ਭਗਵਾਨ ਮੰਨ ਤੇ ਮੇਰੀ ਜੈ ਜੈਕਾਰ ਕਰ। ਕੀ ਕਹਿੰਦੇ ਨੇ ਕਿ ਪਹਿਲਾਂ ਮੈਂ ਕੀ ਹਾਂ, ਸੋ ਹੰਗ ਤੋਂ ਬਾਅਦ ਆਉਂਦਾ ਮਹਾਰਾਜ, ਮੈਂ ਰਾਜਿਆਂ ਦਾ ਰਾਜਾ, ਮਹਾਰਾਜਿਆਂ ਦਾ ਮਹਾਰਾਜ, ਭਾਵ ਕਿ ਮੈਂ ਸਭ ਤੋਂ ਵੱਡਾ ਹਾਂ, ਮੇਰੇ ਤੋਂ ਉੱਪਰ ਹੋਰ ਕੋਈ ਨਹੀਂ। ਉਸ ਤੋਂ ਬਾਅਦ ਕੀ ਕਹਿੰਦਾ ਸ਼ੇਰ ਸਿੰਘ, ਕਹਿੰਦਾ ਜਿੱਥੇ ਮੈਂ ਸਾਰਿਆਂ ਤੋਂ ਵੱਡਾ ਉੱਥੇ ਮੈਂ ਇੱਕ ਭੈ ਦਾ ਇੱਕ ਸਰਮਤ ਤਾਕਤ ਹਾਂ, ਸਾਰੇ ਸੰਸਾਰ ਨੂੰ ਚੁਰਾਸੀ ਲੱਖ ਨੂੰ ਮੈਂ ਆਪਣੇ ਭੈ ਦੇ ਵਿੱਚ ਰੱਖਣਾ। ਉਸ ਤੋਂ ਆਉਂਦਾ ਵਿਸ਼ਨੂੰ, ਕਹਿੰਦਾ ਜਿੱਥੇ ਮੈਂ ਸਭ ਤੋਂ ਵੱਡਾ, ਸਾਰੇ ਸੰਸਾਰ ਨੂੰ ਆਪਣੇ ਭੈ ਵਿੱਚ ਰੱਖਦਾ, ਉੱਥੇ ਮੈਂ ਸਾਰਿਆਂ ਦੀ ਪ੍ਰਤਿਪਾਲਕ ਵੀ ਹਾਂ, ਪ੍ਰਤਿਪਾਲਣਾ ਵੀ ਕਰਦਾ। ਚਾਹੇ ਕੋਈ ਨਦੀਆਂ 'ਚ ਰਹਿੰਦਾ, ਨਾਲਿਆਂ 'ਚ ਰਹਿੰਦਾ, ਪਹਾੜਾਂ 'ਚ ਰਹਿੰਦਾ, ਧਰਤੀ 'ਚ ਰਹਿੰਦਾ, ਪਤਾਲ 'ਚ ਰਹਿੰਦਾ, ਜਿਹਦਾ ਜਨਮ ਹੋ ਗਿਆ ਉਹਦੀ ਮੈਂ ਪਾਲਣਾ ਕਰਦਾ, ਚਾਹੇ ਕੋਈ ਮੈਨੂੰ ਮੰਨਦਾ ਚਾਹੇ ਕੋਈ ਨਹੀਂ ਮੰਨਦਾ। ਇਸ ਕਰਕੇ ਮੈਂ ਸਰਬ ਦਾ ਪ੍ਰਤਿਪਾਲਕ ਹਾਂ ਤੇ ਸਦਾ ਰਹਿਣ ਵਾਲੀ ਸਦੀਵੀ ਤਾਕਤ, ਜੋ ਜਿਸ ਨੂੰ ਸਾਰੀ ਆਪਾਂ ਉੱਪਰ ਨੂੰ ਉਂਗਲ ਕਰਕੇ ਸਾਰੇ ਕਹਿੰਦੇ ਹਾਂ ਕਿ ਉਹ ਨਿਰਗੁਣ ਨਿਰੰਕਾਰ ਸੱਚਖੰਡ ਮੁਕਾਮੇ ਹੱਕ ਦੇ ਵਿੱਚ ਵਸਦਾ। ਇਸ ਕਰਕੇ ਮੈਂ ਸਭ ਤੋਂ ਵੱਡਾ, ਸਾਰੇ ਸੰਸਾਰ ਨੂੰ ਭੈ ਵਿੱਚ ਰੱਖਣ ਵਾਲਾ, ਸਾਰਿਆਂ ਦੀ ਪ੍ਰਤਿਪਾਲਨ ਕਰਨ ਵਾਲਾ, ਸਾਰਿਆਂ ਦਾ ਪਾਲਣ ਕਰਨ ਵਾਲਾ ਤੇ ਸਦਾ ਰਹਿਣ ਵਾਲੀ ਸਮਰੱਥ ਤਾਕਤ ਹਾਂ। ਇਸ ਕਰਕੇ ਤੂੰ ਮੈਨੂੰ ਭਗਵਾਨ ਮੰਨ ਤੇ ਮੇਰੀ ਜੈ ਜੈਕਾਰ ਕਰ। ਉਸ ਤੋਂ ਬਾਅਦ ਪਰਮੇਸ਼ਰ ਜੀ ਨੇ ਆ ਕੇ ਇੱਕ ਨਵਾਂ ਨਾਮ ਇਹ ਦਿੱਤਾ। ਉਸ ਤੋਂ ਬਾਅਦ ਆਪ ਜੀ ਸਿੰਘਾਸਣ ਦੇ ਸੱਜੇ ਪਾਵੇ ਨਾਲ ਨਿਸ਼ਾਨ ਸਾਹਿਬ ਚੱਲਦਾ ਵੇਖ ਰਹੇ ਹੋ ਸੱਤ ਰੰਗ ਦਾ, ਕਿਉਂਕਿ ਜਦੋਂ ਵੀ ਧਾਰ ਬਦਲਦੀ ਹੈ ਉਹ ਕਿਸੇ ਦੀ ਰੀਸ ਨਹੀਂ ਕਰਦਾ, ਉਹ ਆਪਣਾ ਬਾਣੀ, ਬਾਣਾ, ਨਿਸ਼ਾਨ, ਨਾਮ ਸਾਰਾ ਨਵਾਂ ਹੁੰਦਾ ਹੈ। ਸੋ ਪਰਮੇਸ਼ਰ ਜੀ ਨੇ ਕਿਰਪਾ ਕੀਤੀ ਹੈ ਤੇ ਇੱਕ ਨਵਾਂ ਨਿਸ਼ਾਨ ਵੀ ਦੇ ਦਿੱਤਾ ਜੋ ਸਰਬ ਸੰਸਾਰ ਤੇ ਸੱਤਾਂ ਦੀਪਾਂ ਤੇ ਝੁੱਲੇਗਾ, ਕਿ ਸਾਡਾ ਸੰਸਾਰ ਆ ਜਿਹੜਾ ਨੌ ਖੰਡਾਂ ਸੱਤਾਂ ਦੀਪਾਂ ਦੇ ਵਿੱਚ ਵੰਡਿਆ ਹੋਇਆ। ਇਹ ਸੱਤਾਂ ਦੀਪਾਂ ਨੂੰ ਮੁਖਾਤਬ ਰੰਗ ਨੇ ਜਿਹੜੇ ਇਹ ਪਰਮੇਸ਼ਰ ਜੀ ਨੇ ਸਾਰਿਆਂ ਨੂੰ ਇਕੱਠਿਆਂ ਕਰਕੇ ਇਹ ਜਿਹੜਾ ਨਾਮ ਹੈ ਇਹ ਸੱਤਾਂ ਦੀਪਾਂ ਦੇ ਵਿੱਚ ਸਰਬ ਸ੍ਰਿਸ਼ਟੀ ਨੂੰ ਦੇ ਦਿੱਤਾ। ਸੋ ਪਰਮੇਸ਼ਰ ਜੀ ਨੇ ਹੁਣ ਆ ਕੇ ਜਿੱਦਾਂ ਦਸਮ ਪਾਤਸ਼ਾਹ ਨੇ ਕਿਹਾ ਸੀ, ਕਲ ਯੁਗ ਮੇ ਸਤਯੁਗ ਵਰਤਾਊਂ ਤਬੇ ਨਾਮ ਗੋਬਿੰਦ ਸਿੰਘ ਕਹਾਊਂ। ਸੋ ਉਹਨਾਂ ਸਾਰਿਆਂ ਤੱਥਾਂ ਨੂੰ, ਸਾਰੀਆਂ ਲੇਖਾਂ ਨੂੰ ਪੂਰਨ ਕਰਦਿਆਂ ਪਰਮੇਸ਼ਰ ਜੀ ਨੇ ਆ ਕੇ ਹੁਣ ਕਲਯੁਗ ਦੇ ਵਿੱਚ ਸਤ ਧਰਮ ਦੀ ਸਤਯੁਗ ਦੀ ਸਥਾਪਨਾ ਕਰ ਦਿੱਤੀ, ਜਿਸ ਦਾ ਉਨਾਹਠਵਾਂ ਸਾਲ ਚੱਲਦਾ, ਕੁਛ ਹੀ ਦਿਨ ਰਹਿੰਦੇ ਨੇ। ਚੌਦਾਂ ਤਰੀਕ ਨੂੰ ਸੰਗਰਾਂਦ ਦਾ ਇੱਕ ਚੇਤ ਤੋਂ ਪਰਮੇਸ਼ਰ ਜੀ ਨੇ ਜਿਹੜਾ ਸਤਯੁਗ ਲਗਾਇਆ ਉਹ ਸੱਠਵਾਂ ਸਾਲ ਚੱਲ ਪਏਗਾ, ਸੱਠ ਸੈਂਸੀ ਸੰਮਤ ਸੱਠ ਹੋ ਜਾਏਗਾ ਜਿੱਦਾਂ ਰੱਖਿਆ। ਸੋ ਪਰਮੇਸ਼ਰ ਜੀ ਨੇ ਕੀਤੀ ਆ ਸਤ ਧਰਮ ਦੀ ਸਿਰਜਣਾ ਕਰ ਦਿੱਤੀ ਆ, ਜੋ ਦਾਸ ਆਪ ਜੀ ਨਾਲ ਲੇਖ ਸਰਵਣ ਕਰੇਗਾ, ਆਪ ਜੀ ਨਾਲ ਸਾਂਝਾ ਕਰੇਗਾ, ਆਪ ਜੀ ਨੇ ਸਰਵਣ ਕਰਨਾ, ਉਹ ਸਤ ਧਰਮ ਆ। ਸਤ ਧਰਮ ਕੀ ਕਹਿੰਦਾ, ਕੀ ਸਮਝਾਉਂਦਾ, ਉਹ ਆਪ ਜੀ ਨੇ ਸਰਵਣ ਕਰਨਾ। ਸਤ ਧਰਮ ਕਹੇ ਮੈਂ ਜੁੜਿਆ ਜੋੜਾ, ਜੋੜੀ ਜਗਦੀਸ਼ ਬਣਾਈ ਆ। ਕਿ ਪਰਮੇਸ਼ਰ ਨੇ ਹੁਣ ਉਸ ਜਗਦੀਸ਼ ਨੇ, ਨਿਰਗੁਣ ਨਿਰੰਕਾਰ ਨੇ ਕਿਰਪਾ ਕਰ ਦਿੱਤੀ, ਮੇਰੀ ਜੋੜੀ ਬਣਾਤੀ ਆਪ ਜੀ ਦੇ ਨਾਲ। ਸਤ ਧਰਮ ਕਹਿੰਦਾ ਕਿ ਮੈਂ ਤੁਹਾਡੇ ਨਾਲ ਮੇਲ ਹੋ ਗਿਆ, ਮੇਰਾ ਜੋੜੀ ਬਣ ਗਈ। ਅੱਗੇ ਹੋਵੇ ਨਾ ਕੋਈ ਉਹ ਜੋੜਾ, ਅੱਗੇ ਫਿਰ ਇਹ ਜਿਹੜਾ ਜੋੜਾ ਹੁੰਦਾ ਨਹੀਂ, ਇਹ ਪਰਮੇਸ਼ਰ ਨੇ ਕਿਰਪਾ ਕਰਤੀ। ਇਹ ਜਿਹੜਾ ਧਰਮ ਆ ਜਿਹੜਾ ਪਰਮੇਸ਼ਰ ਜੀ ਨੇ ਹੁਣ ਸਾਨੂੰ ਨਵਾਂ ਨਾਮ ਦਿੱਤਾ, ਚੌਂ ਯੁੱਗਾਂ ਤੱਕ ਚੱਲੇਗਾ, ਚੌਂ ਯੁੱਗਾਂ ਤੱਕ ਇਹ ਧਰਮ ਚੱਲੇਗਾ। ਅੱਗੇ ਹੋਵੇ ਨਾ ਕੋਈ ਅਜੋੜਾ, ਨਾ ਤਾਂ ਸਕੇ ਨਾ ਕੋਈ ਤੜਾਈਆ, ਅਬਿਨਾਸੀ ਕਰਤਾ ਦੇਵੇ ਧੁਰ ਦਾ ਘੋੜਾ, ਸ਼ਬਦ ਦਾ ਘੋੜਾ, ਸਾ ਸਵਾਰਾ ਹੋਏ ਸਹਾਈਆ, ਚਾਰ ਕੁੰਟ ਦੇ ਦਿਸ਼ਾ ਵਿੱਚ ਅਟਕਾਏ ਨਾ ਕੋਈ ਰੋੜਾ। ਰੁੜਦੇ ਜਾਂਦੇ ਵੇਖ ਵਿਖਾਈਆ, ਅੱਗੇ ਕੀ ਸਮਝਾਉਂਦੇ ਨੇ ਜੀ ਆਪ ਜੀ ਨੂੰ? ਪ੍ਰਭ ਮਿਲਣ ਦਾ ਵਕਤ ਸਭ ਤੋਂ ਥੋੜਾ, ਲੱਖ ਚੁਰਾਸੀ ਵਿੱਚੋਂ ਮਾਨਸ ਜਨਮ ਨਜ਼ਰੀ ਆਈ ਹੈ। ਪਰਮੇਸ਼ਰ ਜੀ ਨੇ ਸਾਡੇ ਤੇ ਕਿਰਪਾ ਕਰ ਦਿੱਤੀ, ਸਾਨੂੰ ਇਹ ਮਨੁੱਖਾ ਜਨਮ ਹੈ ਜਿਹੜਾ ਮਿਲ ਗਿਆ। ਉਸ ਨੂੰ ਮਿਲਣ ਦਾ ਸਭ ਤੋਂ ਥੋੜਾ ਸਮਾਂ, ਆਯੂ ਮਨੁੱਖ ਦੀ ਬਹੁਤ ਹੀ ਥੋੜੀ ਆ, ਇਹੀ ਇੱਕ ਸਮਾਂ ਜਿਹੜਾ ਅਸੀਂ ਪਰਮੇਸ਼ਰ ਜੀ ਦੇ ਚਰਨਾਂ ਦੇ ਨਾਲ ਪਿਆਰ ਪਾ ਸਕਦੇ ਹਾਂ। ਲੇਕਿਨ ਸਾਡੇ ਤੇ ਕਿਰਪਾ ਕਰਦੀ ਪਰਮੇਸ਼ਰ ਜੀ ਨੇ, ਦਇਆ ਕਰਕੇ, ਮਿਹਰ ਕਰਕੇ, ਤਰਸ ਕਰਕੇ ਸਾਨੂੰ ਜੁਗਾਂ ਜੁਗਾਂ ਦੇ ਵਿਛੜਿਆਂ ਹੋਇਆਂ ਨੂੰ ਪਰਮੇਸ਼ਰ ਜੀ ਨੇ ਆਪਣੇ ਚਰਨਾਂ ਨਾਲ ਜੋੜ ਲਿਆ। ਇਸੇ ਕਰਕੇ ਵੀ ਉਹ ਸਮਝਾ ਰਿਹਾ ਸਤਧਰਮੀ ਕਿ ਪ੍ਰਭ ਮਿਲਣ ਦਾ ਵਕਤ ਥੋੜਾ, ਪ੍ਰਭ ਮਿਲਣ ਦਾ ਵਕਤ ਸਭ ਤੋਂ ਥੋੜਾ, ਲੱਖ ਚੁਰਾਸੀ ਵਿੱਚੋਂ ਮਾਨਸ ਜਨਮ ਨਜ਼ਰੀ ਆਈ ਹੈ। ਚੁਰਾਸੀ ਲੱਖ ਤੋਂ ਉੱਤਮ ਤੇ ਸ੍ਰੇਸ਼ਟ ਹੈ ਇਹ। ਇਸੇ ਦੇ ਵਿੱਚ ਪਰਮੇਸ਼ਰ ਜੀ ਨੂੰ ਅਸੀਂ ਮਿਲ ਸਕਦੇ ਹਾਂ। ਗੁਰਮੁਖੋ ਤੁਹਾਡੀ ਰੀਸ ਕੀ ਕਰੇ ਚੰਦ ਚਕੋਰਾ, ਚੰਦ ਚਕੋਰ ਵੀ ਤੁਹਾਡੀ ਕੀ ਰੀਸ ਕਰ ਲੂ, ਕਿਉਂਕਿ ਇੰਨੀ ਪਰਮੇਸ਼ਰ ਜੀ ਨੇ ਕਿਰਪਾ ਕਰਤੀ, ਆਪ ਜੀ ਨੂੰ ਆਪਣੇ ਲਾਡਲੇ ਸੁੱਤ ਬਣਾ ਲਾ ਬਣਾ ਦਿੱਤਾ। ਗੁਰਮੁਖੋ ਤੁਹਾਡੀ ਰੀਸ ਕੀ ਕਰੇ ਚੰਦ ਚਕੋਰਾ, ਮਿਸਲ ਦੇ ਮਿਸਾਲ ਨਾ ਕੋਈ ਸਮਝਾਏ, ਇਸ ਤੋਂ ਵੱਡੀ ਹੋਰ ਕੋਈ ਮਿਸਾਲ ਹੀ ਨਹੀਂ ਕੋਈ ਦੇ ਸਕਦਾ ਜਿੰਨੀ ਆਪ ਜੀ ਤੇ ਕਿਰਪਾ ਕਰ ਦਿੱਤੀ। ਲੇਖਾ ਚੁੱਕਿਆ ਅੰਧ ਘੋਰਾ, ਮਨ ਘੁਰਕੀ ਲੈ ਨਾ ਕੋਈ ਡਰਾਈਆ, ਨਾਤਾ ਟੁੱਟਿਆ ਖੋਟੇ ਚੋਰਾਂ। ਕਾਮ ਕ੍ਰੋਧ ਲੋਭ ਮੋਹ ਹੰਕਾਰ ਪਰਮੇਸ਼ਰ ਨੇ ਕਿਰਪਾ ਕਰ ਦਿੱਤੀ ਆਪ ਜੀ ਤੇ, ਨਾਤਾ ਟੁੱਟ ਗਿਆ ਉਹਨਾਂ ਨਾਲੋਂ। ਠੱਗਾਂ ਕੋਲੋਂ ਲੈ ਬਚਾਈਆ, ਆਪਣੇ ਪ੍ਰੇਮ ਦੀ ਬੰਨ੍ਹ ਗੰਮੀ ਡੋਰਾ, ਡੋਰੀ ਆਪਣੇ ਨਾਲ ਰਖਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਗੁਰਮੁਖ ਬਣਾ ਕੇ ਵਾਂਕਾ ਸ਼ੋਰਾ। ਸੋਹਰਤ ਨਾਲ ਦੇ ਵਡਿਆਈਆ। ਸਤ ਧਰਮ ਕਹੇ ਮੇਥੋਂ ਆ ਕੇ ਕੋਈ ਪੁੱਛੇ, ਕਿ ਮੇਥੋਂ ਕੀ ਕੋਈ ਪੁੱਛ ਲਵੇ, ਮੈਂ ਸੱਚ ਦੇ ਹਾਂ ਸਮਝਾਈਆ, ਉਹਨੂੰ ਮੈਂ ਸੱਚੋ ਸੱਚ ਸਮਝਾਦਾ ਕਿ ਵੇਖੋ ਜਿਹੜੇ ਗੁਰ ਅਵਤਾਰਾਂ ਪੀਰ ਪੈਗੰਬਰਾਂ ਨਾਲੋਂ ਰੁੱਸੇ, ਕਿਉਂਕਿ ਆਪ ਜੀ ਜੁਗਾਂ ਜੁਗ ਦੇ ਵਿਛੜੇ ਹੋਏ ਸੀ, ਕੋਈ ਕਿਸੇ ਗੁਰ ਅਵਤਾਰ ਪੈਗੰਬਰ ਨਾਲ ਸੀ, ਕੋਈ ਕਿਸੇ ਗੁਰ ਅਵਤਾਰ ਪੈਗੰਬਰ ਨਾਲ ਲੇਖ ਬਣਦਾ ਸੀਗਾ। ਉਹਨਾਂ ਸਾਰਿਆਂ ਨੇ ਕੀ ਕਿਹਾ, ਲੇਖ ਲੈਣੇ ਦੇਣੇ ਨਹੀਂ ਦਿੱਤੇ ਉਹਨਾਂ ਨੇ। ਉਹਨਾਂ ਨੇ ਦੱਸਿਆ ਤੁਹਾਨੂੰ ਕਿ ਉਹ ਨਿਰਗੁਣ ਨਿਰੰਕਾਰ ਆਏਗਾ ਨੌ ਸੌ ਚੁਰਾਨਵੇਂ ਚੌਂਕੜੀ ਕੋਲ, ਤੁਹਾਡੇ ਆ ਕੇ ਲੇਖ ਦੇਗਾ, ਲੈਣੇ ਦੇਣੇ ਦੇਗਾ। ਕਿਰਪਾ ਕਰਤੀ ਸੀ ਤੁਹਾਡੇ ਤੇ ਕਿ ਉਹ ਸਾਨੂੰ ਜਣਾਈ ਕਰਾਤੀ, ਰਸਤਾ ਦੱਸਤਾ ਸੀ ਕਿ ਉਹ ਨਿਰਗੁਣ ਨਿਰੰਕਾਰ ਆਏਗਾ। ਹੁਣ ਉਹ ਪਰਮੇਸ਼ਰ ਨੇ ਆ ਕੇ ਲੈਣੇ ਦੇਣੇ ਦਿੱਤੇ। ਵੇਖੋ ਜਿਹੜੇ ਗੁਰ ਅਵਤਾਰਾਂ ਪੀਰ ਪੈਗੰਬਰਾਂ ਨਾਲ ਰੁੱਸੇ, ਉਹ ਪ੍ਰਭ ਨੇ ਲੈ ਮਿਲਾਈਆ। ਇਹ ਸੋਹਣੇ ਹੀਰੇ ਸੁੱਚੇ, ਆਪ ਜੀ ਸੋਹਣੇ ਹੀਰੇ ਹੋ, ਸੁੱਚੇ ਹੋ। ਲੋਕ ਮਾਤ ਕੀਮਤ ਸਕੇ ਨਾ ਕੋਈ ਚੁਕਾਈਆ, ਲੋਕ ਮਾਤ ਦੇ ਵਿੱਚ ਤੁਹਾਡੀ ਕੋਈ ਕੀਮਤ ਹੀ ਨਹੀਂ ਕਰ ਸਕਦੀ। ਪਰਮੇਸ਼ਰ ਨੇ ਇੰਨੀ ਕਿਰਪਾ ਕਰ ਦਿੱਤੀ ਤੁਹਾਨੂੰ। ਇਹ ਉਹਨਾਂ ਨਾਲੋਂ ਉੱਚੇ ਜੋ ਅੱਠੇ ਪਹਿਰ ਸਮਾਧੀਆਂ ਵਿੱਚ ਤੇ ਆਈ ਹੈ। ਜਿਹੜੇ ਉਸ ਨੂੰ ਅੱਠੇ ਪਹਿਰ ਸਮਾਧੀ ਵਿੱਚ ਧਿਆਉਂਦੇ ਨੇ, ਉਹਦੇ ਦਰਸ਼ਨ ਕਰਨਾ ਚਾਹੁੰਦੇ ਨੇ। ਕੋਈ ਠੰਡੇ ਪਾਣੀਆਂ 'ਚ ਖੜਦਾ, ਕੋਈ ਅਗਨੀ ਤਾਪਦਾ, ਕੋਈ ਬਰਾਨੀ ਖੂਹਾਂ ਦੇ ਵਿੱਚ ਲਟਕਦਾ। ਤੁਸੀਂ ਉਹਨਾਂ ਸਾਰਿਆਂ ਨਾਲੋਂ ਉੱਚੇ ਹੋ। ਸਿਰਫ ਕੀ ਪੰਜ ਜੈਕਾਰ ਦੇ ਦਿੱਤੇ ਆਪ ਜੀ ਨੂੰ, ਸੁਬਾਹ ਸ਼ਾਮ ਉੱਠਦਿਆਂ ਬਹਿੰਦੇ ਲਗਾਣੇ। ਤੁਸੀਂ ਉਹਨਾਂ ਨਾਲ ਬਹੁਤ ਉੱਚੀ ਪਦਵੀ ਦੇਤੀ ਪਰਮੇਸ਼ਰ ਨੇ।
ਇਹ ਉਹਨਾਂ ਨਾਲ ਉੱਚੇ ਜੋ ਅੱਠੇ ਪਹਿਰ ਸਮਾਧੀਆਂ ਵਿੱਚ ਧਿਆਈਆ, ਇਹਨਾਂ ਦੇ ਮੰਜ਼ਿਲ ਪੈਂਡੇ ਮੁੱਕੇ। ਮੁਫਤ ਮਿਲੀ ਵਡਿਆਈ ਆ, ਮੁਫਤ ਦੇ ਵਿੱਚ ਵਡਿਆਈ ਦੇਤੀ ਪਰਮੇਸ਼ਰ ਜੀ ਨੇ। ਤੁਹਾਡੇ ਅਗਲੇ ਪੈਂਡੇ ਖਤਮ ਕਰਦੇ ਪਰਮੇਸ਼ਰ ਜੀ ਨੇ ਆਪ ਜੀ ਨਾਲ ਗੰਢ ਪਵਾ ਲਈ ਕਿ ਅੱਗੇ ਵੀ ਮੈਂ ਤੁਹਾਨੂੰ ਲੈ ਕੇ ਜਾਵਾਂਗਾ, ਇੱਥੇ ਨਹੀਂ ਛੱਡਾਂਗਾ, ਤਾਂ ਸੱਚਖੰਡ ਮਕਾਮੇ ਹੱਕ ਦੇ ਵਿੱਚ ਲੈ ਕੇ ਗਿਆ। ਇਹ ਪ੍ਰਭ ਗੋਦੀ ਨੀਂਦ ਗੂੜੀ ਸੁੱਤੇ, ਜਿੰਨਾ ਫੇਰ ਨਾ ਕੋਈ ਜਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੋਹਣੀ ਬਣਤ ਰਿਹਾ ਬਣਾਈਆ। ਸਤ ਧਰਮ ਕਹੇ ਵੇਖੀ ਸੋਹਣੀ ਭੂਮਿਕਾ, ਉਸ ਸਥਾਨ ਬਾਰੇ ਦੱਸ ਰਿਹਾ ਸਤ ਧਰਮ। ਭੂਪਤ ਭੂਪ ਦਿੱਤਾ ਸਮਝਾਈਆ, ਉਸ ਪਰਮੇਸ਼ਰ ਨੇ ਜਿਹੜਾ ਨਿਰਗੁਣ ਨਿਰਕਾਰ ਆ, ਜਿਹੜਾ ਸਾਰਿਆਂ ਦਾ ਮਾਲਕ ਆ, ਉਹ ਭੂਪਤ ਭੂਪ ਆ ਜਿਹੜਾ। ਜਿੱਥੇ ਲੇਖਾ ਮੁੱਕਿਆ ਤੂੰ ਮੈਂ ਕਾ, ਮੇਰਾ ਤੇਰਾ ਇੱਕੋ ਨਜ਼ਰੀ ਆਈ ਆ। ਜਿੱਥੇ ਮੈਂ ਤਾਂ ਹੈ ਹੀ ਨਹੀਂ, ਤੂੰ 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 ਜੇ ਕਹੀਏ ਆਪਾਂ ਤਾਂ ਸਾਰੇ ਅਸੀਂ ਪਾਸ ਹੋ ਜਾਈਏ। ਅਸੀਂ ਮੈਂ ਨਹੀਂ ਜਿੰਨਾ ਚਿਰ ਛੱਡਦੇ ਓਨਾ ਚਿਰ ਗੱਲ ਨਹੀਂ ਬਣਦੀ। ਜਿੱਥੇ ਲੇਖਾ ਨਹੀਂ, ਜਿੱਥੇ ਲੇਖਾ ਮੁੱਕਿਆ ਤੂੰ ਮੈਂ ਕਾ, ਮੇਰਾ ਤੇਰਾ ਏਕੋ ਨਜ਼ਰੀ ਆਈਆ, ਉੱਥੇ ਸਾਗਰ ਵਗੇ ਪ੍ਰੇਮ ਪਿਆਰ ਦੀ ਨਹਿ ਕਾ, ਉੱਥੇ ਪ੍ਰੇਮ ਤੇ ਪਿਆਰ ਦੀ ਨਹਿ ਵਗੇ। ਲਹਿਰ ਲਹਿਰ ਨਾਲ ਟਕਰਾਈਆ, ਨਾਰਾ ਏਕੋ ਬੋਲਣ ਜੈ ਕਾ ਜਵਾਬ ਜੀ ਬੋਲਦੇ ਸੋ ਅੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ, ਜਦ ਉੱਥੇ ਇੱਕੋ ਨਾਰਾ ਚੱਲਦਾ। ਪੁਰਖੇ ਕਾਲ ਮਨਾਈਆ, ਖਾਤਾ ਪ੍ਰਭ ਨੇ ਉਹਨਾਂ ਨੂੰ ਦਿੱਤਾ ਬੈਦ, ਆਪ ਜੀ ਦੇ ਨਾਲ ਬਹਿ ਕਰ ਦਿੱਤੀ ਉਹ ਜਗ੍ਹਾ, ਉਹ ਸੱਚਖੰਡ ਮਕਾਮੇ ਹੱਕ ਕਿ ਤੁਹਾਨੂੰ ਮੈਂ ਉੱਥੇ ਲੈ ਕੇ ਜਾਵਾਂਗਾ। ਮਾਰਸ ਨਜ਼ਰ ਕੋਈ ਨਾ ਆਇਆ, ਝਗੜਾ ਚੁੱਕਿਆ ਲੱਖ ਚੁਰਾਸੀ ਕਾਇਦਾ, ਖਾਲਸ ਆਪਣੇ ਨਾਲ ਮਿਲਾਈਆ। ਤੁਸੀਂ ਖਾਲਸ ਹੋ, ਪਰਮੇਸ਼ਰ ਜੀ ਦੇ ਹੀਰੇ ਹੋ, ਤੁਹਾਡਾ ਆਉਣ ਜਾਣ ਦਾ ਚੁਰਾਸੀ ਲੱਖ ਦਾ ਲੇਖਾ ਖਤਮ ਕਰਤਾ ਪਰਮੇਸ਼ਰ ਨੇ। ਰੋਣਾ ਧੋਣਾ ਮੁੱਕਿਆ ਅੱਗੇ ਹਾਏ ਹਾਏ ਦਾ, ਹੌਕੇ ਵਿੱਚ ਨਾ ਕੋਈ ਸੁਣਾਈਆ। ਨਾਤਾ ਚੁੱਕਿਆ ਚਾਚੇ ਤਾਏ ਦਾ, ਪਿਤਾ ਪੁਰਖੇ ਕਾਲ ਗੋਦ ਉਠਾਈਆ। ਪਿਤਾ ਪੁਰਖੇ ਕਾਲ ਨੇ ਤੁਹਾਨੂੰ ਗੋਦ ਦੇ ਵਿੱਚ ਉਠਾ ਲਿਆ। ਮਾਰਗ ਮੁੱਕਿਆ ਜਗਤ ਰਾਹੇ ਦਾ, ਰਹਿਬਰ ਮਿਲਿਆ ਬੇਪਰਵਾਹੀਆ। ਅਲਫ ਜੇ ਨਾ ਕੋਈ ਪੜਾਏਗਾ, ਉਹ ਪਰਮੇਸ਼ਰ ਨੇ ਹੋਰ ਕੋਈ ਅੱਖਰ ਨਹੀਂ ਤੁਹਾਨੂੰ ਪੜਾਇਆ, ਨਿਰਅੱਖਰ ਦਿੱਤਾ। ਸੋ ਅੰਗ ਮਹਾਰਾਜ ਸ਼੍ਰੀ ਸਿੰਘ ਵਿਸ਼ਨੂੰ ਭਗਵਾਨ ਦੀ ਹੈ। ਕੋਈ ਪਾਠ ਨਹੀਂ ਕਰਨਾ, ਕੋਈ ਪੂਜਾ ਨਹੀਂ ਕਰਨੀ, ਕੋਈ ਨਾ ਇਸ਼ਨਾਨ ਨਹੀਂ ਕਰਨਾ, ਕੋਈ ਠੰਡੇ ਪਾਣੀ ਨਹੀਂ ਖੜਨਾ, ਕੋਈ ਧੂਣੀਆਂ ਨਹੀਂ ਤਪਣੀਆਂ। ਇੱਕੋ ਜੈਕਾਰ ਆ, ਪੰਜ ਵਾਰ ਸੁਬਾਹ ਸ਼ਾਮ ਉੱਠਦਿਆਂ ਬਹਿੰਦਿਆਂ ਤੁਸੀਂ ਲਗਾਉਣਾ। ਇਹਦੇ ਨਾਲ ਹੀ ਪਰਮੇਸ਼ਰ ਜੀ ਨੇ ਕਿਰਪਾ ਕਰਤੀ, ਤੁਹਾਡਾ ਚੁਰਾਸੀ ਲੱਖ ਦਾ ਲੈਣਾ ਦੇਣਾ ਖਤਮ ਕਰਤਾ, ਲੇਖ ਖਤਮ ਕਰਤਾ। ਸਿਰ ਆਪਣਾ ਹੱਥ ਟਿਕਾਈਆ ਘਰ ਸਾਚੇ ਅੰਤ ਬਹਾਏਗਾ। ਵਾਅਦਾ ਕਰ ਲਿਆ ਕਿ ਅੰਤਮ ਸਮੇਂ ਤੈਨੂੰ ਮੈਂ ਘਰ ਸਾਚੇ 'ਚ ਲੈ ਕੇ ਜਾਵਾਂਗਾ। ਜਿਸ ਗ੍ਰਹਿ ਦੀਵਾ ਬਾਤੀ ਏਕੋ ਰਸ਼ਨਾਈਆ, ਸੰਤ ਸਹੇਲੇ ਮੇਲ ਮਿਲਾਏਗਾ, ਜੋਤੀ ਜੋਤ ਸਮਾਈਆ। ਤੁਹਾਡੀਆਂ ਜੋਤੀਆਂ ਨੂੰ ਉਹ ਜੋਤ ਦੇ ਵਿੱਚ ਸਮਾ ਲਏਗਾ, ਵਾਅਦਾ ਕਰ ਲਿਆ। ਫਿਰ ਇਹ ਸਮਾਂ ਕਦੋਂ ਮਿਲਦਾ ਜਿਹੜਾ ਪਰਮੇਸ਼ਰ ਨੇ ਹੁਣ ਆਪ ਜੀ ਤੇ ਬਖਸ਼ਿਸ਼ ਕਰਤਾ? ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਜੇ ਕਿਸੇ ਨੂੰ ਪਰਮੇਸ਼ਰ ਦੇ ਦਰਸ਼ ਵੀ ਹੋਏ ਤਾਂ ਥੋੜ੍ਹੇ ਜਿਹੇ ਸਮੇਂ ਲਈ, ਪਲਕ ਝਪਕਦੇ ਪਰਮੇਸ਼ਰ ਨੇ ਸਾਖਿਆਤ ਆ ਕੇ ਆਪ ਜੀ ਨੂੰ ਦਰਸ ਦਿੱਤੇ ਨੇ ਸਰਗੁਣ ਸਰੂਪ ਦੇ ਵਿੱਚ। ਆਪ ਜੀ ਦੇ ਘਰਾਂ ਦੀ ਧਰਤੀ ਨੂੰ ਭੋਗ ਲਾਏ ਨੇ, ਗੰਢਿਆਂ ਦੇ ਨਾਲ ਆਪ ਜੀ ਦੇ ਘਰਾਂ ਦੇ ਵਿੱਚ ਪ੍ਰਸ਼ਾਦਾ ਛਕਿਆ। ਬਹੁਤ ਅਥਾਹ ਕਿਰਪਾ ਕੀਤੀ ਹੈ। ਤੇ ਸਮਾਂ ਕਦੋਂ ਮਿਲਦਾ? ਇਹੋ ਜਿਹਾ ਠਾਕੁਰ ਫੇਰ ਮਿਲਣ ਕਦੇ ਨਾ ਆਏਗਾ, ਜਿਹੜਾ ਹੁਣ ਸਮਾਂ ਤੁਹਾਨੂੰ ਮਿਲ ਗਿਆ। ਕਦੋਂ ਮਿਲੂਗਾ ਫਿਰ? ਨੌ ਸੌ ਚੁਰਾਨਵੇਂ ਚੌਂਕੜੀ ਆਪਣਾ ਰੂਪ ਨਾ ਕੋਈ ਪ੍ਰਗਟਾਈ। ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਤੋਂ ਬਾਅਦ ਇਹ ਤੁਹਾਨੂੰ ਸਮਾਂ ਕਿਤੇ ਨਸੀਬ ਜਾ ਕੇ ਹੋਏਗਾ, ਉਦੋਂ ਪਹਿਲਾਂ ਨਹੀਂ। ਇਹ ਜਿਹੜਾ ਸਮਾਂ ਆਪ ਜੀ ਤੇ ਕਿਰਪਾ ਕਰਤੀ ਪਰਮੇਸ਼ਰ ਜੀ ਨੇ, ਆਪ ਜੀ ਨੂੰ ਆਪਣੇ ਚਰਨਾਂ ਨਾਲ ਲਾ ਲਿਆ। ਇਹੋ ਜਿਹਾ ਠਾਕੁਰ ਫੇਰ ਮਿਲਣ ਕਦੇ ਨਾ ਆਏਗਾ। ਨੌ ਸੌ ਚੁਰਾਨਵੇਂ ਚੌਂਕੜ ਆਪਣਾ ਰੂਪ ਨਾ ਕੋਈ ਪ੍ਰਗਟਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਮਿਹਰਬਾਨ ਹੋਇਆ ਸਾਈਆ। ਉਹ ਮਿਹਰਬਾਨ ਤਾਂ ਕਿਰਪਾ ਹੀ ਕੀਤੀ ਉਹਨੇ, ਮਿਹਰ ਹੀ ਕੀਤੀ ਹੈ। ਸਤ ਧਰਮ ਕਹੇ ਮੈਂ ਵੇਖਿਆ ਮਹੱਲ, ਦੀਵਾ ਬਾਤੀ ਏਕੋ ਨਜ਼ਰੀ ਆਈਆ। ਸਮਾਂ ਦੱਸ ਦਿਓ ਜੀ, ਪਤਾ ਨਹੀਂ ਲੱਗਦਾ ਫਿਰ। ਸਤ ਧਰਮ ਕਹੇ ਮੈਂ ਵੇਖਿਆ ਮਹੱਲ, ਦੀਵਾ ਬਾਤੀ ਏਕੋ ਨਜ਼ਰੀ ਆਈਆ, ਜੋ ਆਦਿ ਜੁਗਾਦਿ ਸਦਾ ਅਟਲ, ਸਾਚਾ ਧਾਮ ਏਕ ਸਹਾਈਆ। ਸਤ ਧਰਮ ਕਹਿੰਦਾ ਕਿ ਉਹ ਮਹੱਲ ਦੇਖ ਲਿਆ ਮੈਂ ਜਿੱਥੇ ਦੀਵਾ ਬਾਤੀ ਇੱਕੋ ਨਜ਼ਰ ਆਉਂਦਾ, ਜਿੱਥੇ ਗਮੀ ਦੀਪਕ ਰਿਹਾ ਬਲ, ਤੇਲ ਬਾਤੀ ਨਾ ਕੋਈ ਵਡਿਆਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸਭ ਦਾ ਲਹਿਣਾ ਲੇਖੇ ਲਾਈਆ। ਸਤ ਧਰਮ ਕਹੇ ਮੇਰਾ ਗੁਰਮੁਖਾਂ ਨਾਲ ਮਿਲਾਪ। ਜੋੜੀ ਜੁੜ ਗਈ ਕਿ ਨਾ, ਪਰਮੇਸ਼ਰ ਨੇ ਜੋੜਾ ਜੋੜ ਲਿਆ। ਕੀ ਕਹਿੰਦਾ? ਮੇਰਾ ਗੁਰਮੁਖਾਂ ਦੇ ਨਾਲ ਪਰਮੇਸ਼ਰ ਨੇ ਮਿਲਾਪ ਕਰਾ ਦਿੱਤਾ। ਹਰ ਕਰਤਾ ਆਪ ਕਰਾਈਆ, ਉਸ ਪਰਮੇਸ਼ਰ ਨੇ, ਹਰੀ ਨੇ ਆਪ ਕਰਾਇਆ ਮੇਲ ਭਗਤਾਂ ਦੇ ਨਾਲ। ਦੋਹਾਂ ਦਾ ਸਾਂਝਾ ਹੋ ਜਾਏ ਜਾਪ, ਏਕੋ ਰਾਗ ਅਲਾਈਆ, ਪੁਰਖੇ ਕਾਲ ਮਿਲਿਆ ਬਾਪ, ਵੱਡ ਪਿਤਾ ਵੱਡੀ ਵਡਿਆਈਆ, ਜਿਹਦਾ ਕਦੀ ਨਾ ਟੁੱਟੇ ਸਾਕ ਨਾਤਾ ਅਵਰ ਨਾ ਕੋਈ ਵਿਖਾਈਆ। ਜਿਹਦਾ ਇੱਕ ਵਾਰ ਜੋੜ ਲੈਂਦਾ ਨਾ, ਫਿਰ ਉਹ ਟੁੱਟਦਾ ਨੀ ਗਾ। ਉਹ ਇੱਥੇ ਵੀ ਸਹਾਈ ਹੁੰਦਾ ਤੇ ਉੱਥੇ ਵੀ ਸਹਾਈ ਹੁੰਦਾ। ਉਹ ਸਗਲਾ ਸਾਥੀ ਆ ਸਾਡਾ। ਨਹੀਂ ਤਾਂ ਜਿੰਨੇ ਸਾਕ ਸੰਬੰਧੀ ਭੈਣ ਭਰਾ ਨੇ ਸਾਡੇ ਇੱਥੇ ਦਾ ਹੀ ਸਾਕ, ਉਹ ਸਾਡਾ ਇੱਥੇ ਵੀ ਸਹਾਈ ਹੁੰਦਾ, ਉੱਥੇ ਵੀ ਸਹਾਈ ਆ। ਨਾਤਾ ਅਵਰ ਨਾ ਕੋਈ ਵਿਖਾਈਆ, ਸੋ ਸੁਆਮੀ ਨਜ਼ਰੀ ਆਵੇ ਸਾਖਿਆਤ। ਜਹਰ ਹਜੂਰ ਹੋ ਕੇ ਰਿਹਾ ਸਮਝਾਈਆ, ਜਨ ਭਗਤੋ ਮੰਨੋ ਸੱਚੀ ਬਾਤ, ਪਤ ਪਰਮੇਸ਼ਰ ਨੂੰ ਮਨਾਉਣਾ ਧਿਆਉਣਾ ਚਾਈ ਚਾਈਆਂ। ਇਹ ਸਤ ਧਰਮ ਸਮਝਾ ਰਿਹਾ ਕਿ ਉਸ ਪ੍ਰਭੂ ਪਰਮੇਸ਼ਰ ਨਿਰਗੁਣ ਨਿਰੰਕਾਰ ਨੂੰ ਮੰਨ ਲਓ। ਅੰਤਰ ਤੁਹਾਡੇ ਵਿੱਚ ਮਿਲਾਵੇ ਆਪਣੀ ਜਾਤ, ਜੋਤੀ ਜੋਤ ਜੋਤ ਸਮਾਈਆ। ਨੌ ਸੌ ਚੁਰਾਨਵੇਂ ਚੌਂਕੜੀ ਜੁਗ ਦਾ ਕੋਟਨ ਕੋਟ, ਮਨੁੱਖ ਜਨਮ ਦਾ ਪੂਜਾ ਪਾਠ ਕੋਟਨ ਕੋਟ। ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਤੁਸੀਂ ਜਿੰਨਾ ਮਰਜ਼ੀ ਮਨੁੱਖ ਪੂਜਾ ਪਾਠ ਕਰ ਲੈਣ, ਉਸ ਨੂੰ ਪਾਉਣ ਦੇ ਲਈ ਭਗਤੀਆਂ ਕਰ ਲੈਣ। ਫਿਰ ਉਹ ਕੀ ਸਮਝਾਉਂਦੇ ਨੇ? ਨੌ ਸੌ ਚੁਰਾਨਵੇਂ ਚੌਂਕੜੀ ਯੁੱਗ ਦਾ ਕੋਟਨ ਕੋਟ, ਮਨੁੱਖ ਜਨਮ ਦਾ ਪੂਜਾ ਪਾਠ, ਪ੍ਰਭ ਦੇ ਦਰਸ਼ਨ ਤੁਲ ਰਹੇ ਨਾ ਰਾਈ। ਜਿਹਨੇ ਪਰਮੇਸ਼ਰ ਦਾ ਦਰਸ਼ਨ ਕਰ ਲਿਆ ਉਹਦੇ ਤੁਲ ਕੁਛ ਨਹੀਂ ਹੈ। ਚਾਹੇ ਤੁਸੀਂ ਨੌ ਸੌ ਚੁਰਾਨਵੇਂ ਚੌਂਕੜੀ ਭਗਤੀਆਂ ਕਰੀ, ਪਰਮੇਸ਼ਰ ਜੀ ਦੇ ਦਰਸ਼ਨ ਦੇ ਐਡਾ ਵੱਡਾ ਲਾਭ। ਕਿਰਪਾ ਕੀਤੀ ਆਪ ਜੀ ਤੇ ਪਰਮੇਸ਼ਰ ਜੀ ਨੇ ਆਪ ਜੀ ਦੇ ਘਰਾਂ ਦੇ ਵਿੱਚ ਆ ਕੇ। ਤੁਹਾਨੂੰ ਤਾਂ ਪਤਾ ਵੀ ਨਹੀਂ ਸੀ ਹੁੰਦਾ ਕਿ ਕਦੋਂ ਪਰਮੇਸ਼ਰ ਜੀ ਘਰ ਆ ਜਾਂਦੇ ਸੀ।
ਕਿਰਪਾ ਕੀਤੀ ਹੈ। ਇਸ ਦਰਸ ਦਾ ਐਡਾ ਵੱਡਾ ਮੁੱਲ ਆ, ਜਿਹੜਾ ਨਿਮਾਣਾ ਹੋ ਕੇ ਪਰਮੇਸ਼ਰ ਜੀ ਦੇ ਚਰਨਾਂ ਤੇ ਆ ਗਿਆ ਤੇ ਪਰਮੇਸ਼ਰ ਜੀ ਤੁੱਠ ਜਾਂਦੇ ਨੇ, ਮਿਹਰਬਾਨ ਹੋ ਜਾਂਦੇ ਨੇ। ਇੱਕ ਵਾਰ ਮਿਹਰ ਨਜ਼ਰ ਕਰਕੇ ਪਿਛਲੇ ਲੇਖੇ ਸਾਰੇ ਕਰੇ ਬੇਬਾਕ, ਬਾਕੀ ਨਜ਼ਰ ਕੋਈ ਨਾ ਆਈਆ, ਹਰ ਸੁਆਮੀ ਬੜਾ ਚਲਾਕ। ਮਾਲਕ ਚਾਕਰ ਹੋ ਕੇ ਸੇਵ ਕਮਾਈਆ। ਉਹ ਮਾਲਕ ਵੀ ਹੈ ਤੇ ਚਾਕਰ ਵੀ ਬਣਿਆ ਤੁਹਾਡਾ। ਹਰ ਸੁਆਮੀ ਬੜਾ ਚਲਾਕ, ਮਾਲਕ ਚਾਕਰ ਹੋ ਕੇ ਸੇਵ ਕਮਾਈਆ। ਸ਼ਾਸਤਰ ਸਿਮਰਤ ਵੇਦ ਪੁਰਾਨ, ਗੀਤਾ ਗਿਆਨ ਅੰਜੀਲ ਕੁਰਾਨ, ਖਾਣੀ ਬਾਣੀ ਇਸੇ ਦੀ ਸਿਫਤ ਦੀ ਕਰਦੀ ਬਾਤ। ਜਿੰਨੇ ਵੀ ਗ੍ਰੰਥ ਸ਼ਾਸਤਰ ਹੁਣ ਤੱਕ ਲਿਖੇ ਗਏ ਨੇ ਚੌਂ ਯੁੱਗਾਂ ਦੇ ਵਿੱਚ, ਉਹ ਸਾਰੇ ਕੀ ਕਰਦੇ ਨੇ? ਪਰਮੇਸ਼ਰ ਦੇ ਚਰਨਾਂ ਦੀ ਸਿਫਤ ਹੀ ਕਰਦੇ ਗਏ ਨੇ। ਸਾਰੇ ਇਸ ਦੀ ਵਡਿਆਈ ਕਰਦੇ ਨੇ, ਸਾਰੇ ਉਂਗਲ ਉੱਪਰ ਨੂੰ ਹੀ ਕਰਦੇ ਗਏ ਨੇ। ਹੁਣ ਉਹ ਪ੍ਰਭੂ ਪਰਮੇਸ਼ਰ ਹੁਣ ਮਾਤ ਲੋਕ ਤੇ ਆਪ ਆ ਕੇ ਜਿਸ ਦੇ ਆਪ ਜੀ ਦਰਸ ਕਰ ਰਹੇ ਹੋ, ਜਿਸ ਦਾ ਆਪ ਜੀ ਜਸ ਕਰ ਰਹੇ ਹੋ। ਸਿਫਤ ਦੀ ਕਰਦੀ ਬਾਤ ਕਥਾ ਨਾਲ ਦਰੜਾਈਆ, ਜਿਨ੍ਹਾਂ ਨੂੰ ਦਰਸ ਦੇਵੇ ਪ੍ਰਭ ਆਪ। ਆਪ ਜੀ ਨੂੰ ਦਰਸ ਦਿੱਤਾ ਪ੍ਰਭ ਆਪ ਨੇ। ਜਿਸ ਨੂੰ ਦਰਸ ਦੇਵੇ ਪ੍ਰਭ ਆਪ, ਘਰ ਆਪਣਾ ਮੇਲ ਮਿਲਾਈਆ। ਉਹਨਾਂ ਕਿਸ ਦਾ ਕਰਨਾ ਜਾਪ, ਉਹਨਾਂ ਨੇ ਹੋਰ ਕਿਸ ਦਾ ਕੀ ਜਾਪ ਕਰਨਾ। ਕਿਸ ਨੂੰ ਗਾ ਗਾ ਦੇਣ ਸੁਣਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ। ਇਹੋ ਖੇਲ ਰਖਿਆ ਆਪਣੇ ਹਾਥ, ਜੋ ਕਦੇ ਕਦੇ ਜੁਗੋ ਜੁਗ ਗੁਰ ਅਵਤਾਰਾਂ ਪੀਰ ਪੈਗੰਬਰਾਂ ਦੇ ਸਮਝਾਈਏ। ਇਹ ਜਿਹੜਾ ਆਪ ਜੀ ਨੂੰ ਅਨੋਖੀ ਜਿਹੀ ਖੇਲ ਪਰਮੇਸ਼ਰ ਜੀ ਨੇ ਆ ਕੇ ਸਤ ਧਰਮ ਤੇ ਇੱਥੇ ਕੀਤੀ ਆ ਤੇ ਸਤ ਧਰਮ ਲਾਗੂ ਕਰ ਦਿੱਤਾ, ਆਪ ਜੀ ਨੂੰ ਨਵਾਂ ਨਾਮ ਦੇ ਦਿੱਤਾ, ਕਿਰਪਾ ਕਰਤੀ, ਦਇਆ ਕਰਤੀ, ਤਰਸ ਕਰ ਦਿੱਤਾ ਆਪ ਜੀ ਤੇ। ਇਹ ਜੁਗੋ ਜੁਗ ਕਦੇ ਨਹੀਂ ਹੋਇਆ ਇਸ ਜਿਹੀ ਅਣਹੋਣੀ ਖੇਲ। ਕਿਤੇ ਥੋੜਾ ਬਹੁਤ ਗੁਰ ਅਵਤਾਰ ਪੈਗੰਬਰਾਂ ਨੂੰ ਹੋਇਆ, ਉਹਨਾਂ ਨੂੰ ਜਣਾਈ ਕਰਾਈ। ਜਿਸ ਨੂੰ ਦਰਸ ਦੇਵੇ ਪ੍ਰਭ ਆਪ, ਕਰ ਆਪਣਾ ਮੇਲ ਮਿਲਾਈਆ। ਉਹਨਾਂ ਕਿਸ ਦਾ ਕਰਨਾ ਜਾਪ, ਕਿਸ ਨੂੰ ਗਾ ਗਾ ਦੇਣ ਸੁਣਾਈ, ਕਿਸ ਨੂੰ ਗਾ ਕੇ ਸੁਣਾਓਗੇ। ਸੋ ਹਰ ਬਾਣੀ ਪੜ੍ਹਦੇ ਹਾਂ, ਪਰਮੇਸ਼ਰ ਜੀ ਦੇ ਚਰਨਾਂ ਦੀ ਸਿਫਤ ਕਰਦੇ ਹਾਂ। ਅਨੇਕਾਂ ਲਫ਼ਜ਼ ਅਲਫਾਜ਼ ਜਿਹੜੇ ਨੇ ਇੱਧਰ ਉੱਧਰ ਹੋ ਜਾਂਦੇ ਨੇ ਪਰਮੇਸ਼ਰ ਜੀ ਤੋਂ ਤੇ ਸਰਬ ਹਰ ਸੰਗਤ ਜੀ ਤੋਂ। ਹਰ ਬਾਣੀ ਪੜ੍ਹਦੇ ਹਾਂ, ਵਿਚਾਰ ਕਰਦੇ ਹਾਂ, ਹੋਈਆਂ ਗਲਤੀਆਂ ਦੀ ਖਿਮਾ ਮੰਗਦਾ ਤੇ ਦਾਸ ਬੇਨਤੀ ਕਰਦਾ ਕਿ ਪਰਮੇਸ਼ਰ ਜੀ ਨੇ ਕਿਰਪਾ ਕੀਤੀ ਹੈ ਇਸ ਲੇਖ ਦੇ ਵਿੱਚ। ਜਨ ਭਗਤੋ ਪ੍ਰਭ ਸ਼ਰਨਾਈ ਸਭ ਤੋਂ ਉੱਤਮ ਸ੍ਰੇਸ਼ਟ ਸੁਖਾ। ਜਿਹੜਾ ਪਰਮੇਸ਼ਰ ਜੀ ਦੇ ਸਰਨਾਂ ਸ਼ਰਨ ਦੇ ਵਿੱਚ ਆ ਗਿਆ, ਉਹ ਸਭ ਤੋਂ ਉੱਤਮ ਤੇ ਸ੍ਰੇਸ਼ਟ ਆ। ਜਗਤ ਸੁੱਖ ਕੰਮ ਕਿਸੇ ਨਾ ਆਈਆ। ਇਸ ਕਰਕੇ ਜਦੋਂ ਵੀ ਅਸੀਂ ਸਾਨੂੰ ਸਮਾਂ ਮਿਲਦਾ ਪਰਮੇਸ਼ਰ ਦੇ ਚਰਨਾਂ 'ਚ ਆਉਣ ਦਾ, ਤੇ ਅਸੀਂ ਨਿਮਾਣੇ ਹੋ ਕੇ ਪਰਮੇਸ਼ਰ ਜੀ ਦੇ ਚਰਨਾਂ ਤੇ ਢੱਠ ਜਾਈਏ ਤੇ ਉਹ ਤੋਂ ਮਿਹਰੀ, ਦਇਆ, ਤਰਸ ਹੀ ਮੰਗਣਾ, ਜਿਹਦੇ ਨਾਲ ਪਰਮੇਸ਼ਰ ਜੀ ਸਾਡੇ ਤੇ ਮਿਹਰਬਾਨ ਹੋ ਜਾਣ। ਤੇ ਸਾਡਾ ਜਿਹੜਾ ਉਹਨੇ ਵੈਸੇ ਤਾਂ ਵਾਅਦਾ ਕਰੀ ਕਰ ਲਿਆ ਆਪ ਜੀ ਨਾਲ ਕਿ ਮੈਂ ਤੁਹਾਨੂੰ ਸੱਚਖੰਡ ਮਕਾਮੇ ਹੱਕ ਦੇ ਵਿੱਚ ਲੈ ਕੇ ਜਾਵਾਂ, ਫਿਰ ਵੀ ਇਹ ਸਾਡਾ ਜਿਹੜਾ ਫਰਜ਼ ਆ ਕਿ ਉਸ ਨੂੰ ਝੁਕਣਾ। ਤੇ ਇਸ ਦੇ ਨਾਲ ਹੀ ਦਾਸ ਆਪ ਜੀ ਤੋਂ ਖਿਮਾ ਦਾ ਜਾਚਕ ਆ, ਪੰਜ ਜੈਕਾਰਿਆਂ ਦਾ ਸਾਥ ਦੇਣਾ।